ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ 132ਵੇਂ ਜਨਮ ਦਿਵਸ ਮੌਕੇ ਅਕਾਲੀ ਦਲ ਲੁਧਿਆਣਾ ਦੇ ਵੱਲੋਂ ਇੱਕ ਚੇਤਨਾ ਰੈਲੀ ਕੱਢੀ ਗਈ, ਜੋ ਕਿ ਲੁਧਿਆਣਾ ਦੇ ਕਮਲਾ ਲੋਟੀਆ ਸਨਾਤਨ ਧਰਮ ਕਾਲਜ ਤੋਂ ਸ਼ੁਰੂ ਹੋ ਕੇ ਜਲੰਧਰ ਬਾਈਪਾਸ ਚੌਂਕ ਵਿਖੇ ਸਮਾਪਤ ਹੋਈ। ਇਹ ਰੈਲੀ ਅਕਾਲੀ ਆਗੂ ਅਮਨ ਬੱਸੀ ਦੇ ਵੱਲੋਂ ਚੇਤਨਾ ਰੈਲੀ ਦੇ ਬੈਨਰ ਹੇਠ ਆਗਾਜ਼ ਕੀਤੀ ਗਈ। ਇਸ ਰੈਲੀ ਨੂੰ ਹਰੀ ਝੰਡੀ ਅਕਾਲੀ ਆਗੂ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਦਿੱਤੀ ਅਤੇ ਇਸ ਦੌਰਾਨ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿਸ ਤਰ੍ਹਾਂ ਬਾਬਾ ਸਾਹਿਬ ਅੰਬੇਦਕਰ ਜੀ ਨੇ ਇਤਿਹਾਸ ਰਚ ਕੇ ਸੰਵਿਧਾਨ ਬਣਾਇਆ ਸੀ, ਉਸੇ ਸੰਵਿਧਾਨ ਨੂੰ ਸਰਕਾਰ ਦੇ ਵੱਲੋਂ ਅੱਜ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਹੈ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 132ਵੇਂ ਜਨਮ ਦਿਵਸ ਨੂੰ ਸਮਰਪਿਤ ਜਿਹੜੀ ਅਸੀਂ ਇੱਕ ਦਲਿਤ ਚੇਤਨਾ ਰੈਲੀ ਆ, ਉਹ ਇੱਕ ਜਿਹੜਾ ਠਾਠਾ ਮਾਰਦਾ ਇਕੱਠ ਆ, ਸਾਰੇ ਭਰਾਵਾਂ ਨੇ ਬੜਾ ਹੀ ਸਾਥ ਦਿੱਤਾ ਤੇ ਸਾਡੇ ਵਿੱਚ ਮੁੱਖ ਮਹਿਮਾਨ ਤੋਂ ਤੌਰ ਤੇ ਪਹੁੰਚੇ ਸਰਦਾਰ ਮਹੇਸ਼ ਚੰਦਰ ਸਿੰਘ ਜੀ ਗਰੇਵਾਲ ਸਾਹਿਬ, ਜਿਨ੍ਹਾਂ ਨੇ ਇਸ ਰੈਲੀ ਨੂੰ ਪ੍ਰਵਾਨਗੀ ਦੇ ਕੇ, ਹਰੀ ਝੰਡੀ ਦੇ ਕੇ ਰਵਾਨਾ ਕਰਨਾ। ਸਾਡੀ ਇਹ ਰੈਲੀ ਆ ਜਿਹੜੀ, ਇਹ ਨਸ਼ਾ ਮੁਕਤ ਰੈਲੀ ਹੈ ਵੀ ਜਿਹੜੀ ਬਾਬਾ ਸਾਹਿਬ ਦੀ ਆਪਾਂ ਸੋਚ ਆ, ਉਹ 'ਤੇ ਆਪਾਂ ਚੱਲਣਾ ਵਾ, ਤਾਂ ਕਿ ਜਿਹੜਾ ਉਹਨਾਂ ਦੀ ਸੋਚ ਸੀ ਵੀ ਪੜ੍ਹੋ, ਜੁੜੋ, ਸੰਘਰਸ਼ ਕਰੋ, ਅੱਜ ਸਾਡੇ ਸਮਾਜ ਦੇ ਬੱਚੇ ਪੜ੍ਹ ਵੀ ਰਹੇ ਨੇ ਤੇ ਅਸੀਂ ਜੁੜ ਵੀ ਰਹੇ ਹਾਂ ਤੇ ਅਸੀਂ ਸੰਘਰਸ਼ ਵੀ ਕਰ ਰਹੇ ਹਾਂ। ਸੋ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਨੂੰ ਉਹਨਾਂ ਦੇ ਜਨਮ ਦਿਹਾੜੇ ਦੇ ਮੌਕੇ ਇਦਾਂ ਦੇ ਜਿਹੜੇ ਉਪਰਾਲੇ ਆ, ਉਹ ਕਰਦੇ ਰਹਿਣਾ ਚਾਹੀਦਾ ਵਾ। ਸੋ ਸਾਰੇ ਭਰਾ 'ਚ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਕਰਾਈ ਜਾ ਰਹੀ ਰੈਲੀ, ਨੀਚੇ ਰੱਖੋ ਮਾਈਕ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਇੱਕ ਬਹੁਤ ਵੱਡਾ ਉਦਮ ਹੈ, ਇੱਕ ਚੇਤਨਾ ਰੈਲੀ ਹੈ ਸਮਾਜ ਲਈ ਵਿੱਚ ਇੱਕ ਗੱਲ ਦੇ ਸੁਨੇਹਾ ਦੇਣ ਲਈ ਕਿ ਜੋ ਡਾਕਟਰ ਭੀਮ ਰਾਓ ਅੰਬੇਦਕਰ ਨੇ ਸਮਾਜ ਦਾ ਨਾਮ ਉੱਚਾ ਕੀਤਾ, ਜੋ ਇਸ ਦੇਸ਼ ਨੂੰ ਸੰਵਿਧਾਨ ਦਿੱਤਾ, ਜਿਹਦੇ ਸਿਰ ਤੇ ਇਹ ਅੱਜ ਰਾਜ ਚੱਲ ਰਿਹਾ ਹੈ, ਉਹ ਸਪਿਰਿਟ ਨੌਜਵਾਨੀ ਵਿੱਚ ਭਰਨ ਲਈ, ਉਹਨਾਂ ਨੂੰ ਇੱਕ ਨਵਾਂ ਉਮੀਦ ਦੇਣ ਲਈ, ਉਹਨਾਂ ਦੇ ਲਈ ਇੱਕ ਨਵੀਂ ਆਸ ਕਿਰਨ ਦੀ ਖੜ੍ਹੀ ਕਰਨ ਲਈ ਇਹ ਅਮਨ ਬੱਸੀ ਦੇ ਉਹਨਾਂ ਦੇ ਸਾਰੇ ਸਾਥੀਆਂ ਨੇ ਬਹੁਤ ਵੱਡਾ ਉਦਮ ਕੀਤਾ। ਮੈਂ ਇਹਨਾਂ ਨੂੰ ਸਾਰਿਆਂ ਨੂੰ ਆਪਣੇ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਅੱਗੇ, ਪਰਮ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਹਮੇਸ਼ਾ ਹੀ ਚੜ੍ਹਦੀਆਂ ਕਲਾ 'ਚ ਰੱਖਣ, ਤਾਂ ਕਿ ਇਸੇ ਤਰ੍ਹਾਂ ਇਹ ਸਮਾਜ ਤੇ ਲੋਕ ਸੇਵਾ ਵਿੱਚ ਜੁੜੇ ਰਹਿਣ।
ਯੂਥ ਨੂੰ ਕੀ ਆਪਣਾ ਮੈਸੇਜ ਦੋਗੇ ਅੱਜ?
ਦੇਖੋ, ਯੂਥ ਨੂੰ ਤਾਂ ਭਗਵਾਨ ਵਾਲਮੀਕ ਨੇ ਤੇ BR Ambedkar ਨੇ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਕਿ ਹੱਥ 'ਚ ਕਲਮ ਫੜਨ ਦੀ ਲੋੜ ਹੈ, ਵਿੱਦਿਆ ਪ੍ਰਾਪਤ ਕਰਨ ਦੀ ਲੋੜ ਹੈ, ਵਿੱਦਿਆ ਪ੍ਰਾਪਤ ਕਰਕੇ ਬਹੁਤ ਵੱਡਾ ਆਪਣਾ ਸਮਾਜ ਵਿੱਚ ਸਥਾਨ ਬਣਾਉਣ ਦੀ ਲੋੜ ਹੈ। ਪੜ੍ਹਾਈ ਕਰੋ, ਕਲਮ ਫੜੋ ਤੇ ਸਮਾਜ ਨੂੰ ਨਸ਼ਿਆਂ ਤੋਂ ਰਹਿਤ ਕਰੋ, ਭ੍ਰਿਸ਼ਟਾਚਾਰ ਰਹਿਤ ਕਰੋ, ਲੋਕ ਸੇਵਾ 'ਚ ਜੁਟੋ। ਇਹ ਹੈ ਸੁਨੇਹਾ।
ਪਹਿਲੇ ਤਾਂ ਸਭ ਤੋਂ ਪਹਿਲੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੋਇਆ, ਜੋ ਕਿ ਸਾਡਾ ਛੋਟਾ ਵੀਰ ਅਮਨ ਬੱਸੀ ਨੇ ਅੱਜ ਇੱਕ ਇਤਿਹਾਸਿਕ ਜਿਹੜੀ ਕਿ ਰੈਲੀ ਰੱਖੀ ਹੈ, ਜੋ ਕਿ ਸਾਡੇ ਬੜੇ ਹੀ ਸਤਿਕਾਰਯੋਗ, ਸਾਡੇ ਪੂਰੇ ਵਰਲਡ ਦੀ ਜਿਹੜੀ ਕਿ ਮਾਨੀ ਤਾਨੀ ਆਵਾਜ਼ ਬਾਬਾ ਸਾਹਿਬ ਜੀ ਦੀ ਯਾਦ ਦੇ ਵਿੱਚ ਅੱਜ ਅਸੀਂ ਇੱਥੋਂ ਕਾਲਜ ਤੋਂ, ਜਿਹੜਾ ਕਿ ਕਾਲਜ ਇਹ ਬੜਾ ਮੰਨਿਆ ਤੰਨਿਆ ਕਾਲਜ ਆ, ਤੇ ਇੱਥੋਂ ਅਸੀਂ ਜਾ ਰਹੇ ਹਾਂ ਜਲੰਧਰ ਬਾਈਪਾਸ ਤੱਕ, ਤੇ ਤਕਰੀਬਨ ਤਕਰੀਬਨ ਨਾ ਨਾ ਕਰਦੇ 5-700 ਗੱਡੀ ਔਰ ਨਾ ਨਾ ਕਰਦੇ ਤਕਰੀਬਨ 2 ਤੋਂ 3000 ਮੁੰਡਾ। ਇਹ ਸਾਰਾ ਹੀ ਪਿਆਰ ਜਿਹੜਾ ਦੇਖਣ ਨੂੰ ਮਿਲ ਰਿਹਾ ਸਾਡੇ ਵੱਲੋਂ ਔਰ ਸਾਡੇ ਅਮਨ ਬੱਸੀ ਵੱਲੋਂ, ਜੋ ਕਿ ਸਾਰੇ ਹੁੰਮ ਹੁਮਾ ਕੇ ਭਰਾ ਇੱਥੇ ਪਹੁੰਚੇ ਨੇ। ਔਰ ਜਿਹੜੇ ਜੈ ਮਾਤਾ ਚਿੰਤਪੁਰਨੀ ਟਰਸਟ ਵੱਲੋਂ ਜਿਹੜੀ ਇੱਥੇ ਟੀਮ ਪਹੁੰਚੀ ਹੈ, ਤਕਰੀਬਨ ਤਕਰੀਬਨ 40-50 ਕਾਰਾਂ ਲੈ ਕੇ ਤੇ ਘੱਟੋ ਘੱਟ 3-400 ਮੁੰਡਾ ਲੈ ਕੇ ਇੱਥੇ ਸਾਰੇ ਹੀ ਅਸੀਂ ਆਏ ਹਾਂ, ਜਿਹਦੇ ਖਾਸ ਕਰ ਸਾਡੇ ਵਾਈਸ ਪ੍ਰਧਾਨ ਸੁਨੀਲ ਮਹਿਤ ਜੀ, ਅਗਰਵਾਲ ਜੀ, ਸਾਡੇ ਹੈਪੀ ਜੀ ਤੇ ਸਾਡੇ ਸੁਨੀਲ ਜੀ ਤੇ ਸਾਡੇ ਰਜੇਸ਼ ਜੀ ਤੇ ਸਾਡੇ ਬੱਲਾ ਜੀ ਆਏ ਨੇ ਮੇਰੇ ਨਾਲ। ਸਾਰੇ ਹੀ ਭਰਾ ਮੇਰੇ ਨਾਲ ਪਹੁੰਚੇ ਨੇ ਔਰ ਜਿੰਨੇ ਭਰਾ ਇੱਥੇ ਬਾਹਰ ਖੜੇ ਨੇ ਕਾਲਜ ਦੇ, ਅਸੀਂ ਹੁੰਮ ਹੁਮਾ ਕੇ ਇੱਥੋਂ ਜਾ ਰਹੇ ਹਾਂ। ਤੇ ਸਾਰਿਆਂ ਨੂੰ ਹੀ ਆਪਣੇ ਜਿਹੜੇ ਕਿ ਲੁਧਿਆਣੇ ਸ਼ਹਿਰ ਦੀ ਪਰਸਨੈਲਿਟੀਆਂ ਨੇ, ਮੇਰੇ ਵੱਲੋਂ ਔਰ ਸਾਡੀ ਸੰਸਥਾ ਵੱਲੋਂ ਔਰ ਖਾਸ ਕਰ ਮੇਰਾ ਛੋਟਾ ਭਰਾ, ਮੇਰਾ ਬਹੁਤ ਅਜੀਜ਼ ਅਮਨ ਬੱਸੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ, ਜਿਹੜੇ ਕਿ ਅਸੀਂ 14 ਤਰੀਕ ਨੂੰ ਮਨਾਇਆ ਵਾ ਤੇ ਅੱਜ 16 ਤਰੀਕ ਨੂੰ ਉਹਨਾਂ ਦੇ ਨਾਂ ਦੀ ਰੈਲੀ ਕੱਢਣ ਲੱਗੇ ਹਾਂ। ਬਹੁਤ ਬਹੁਤ ਮੁਬਾਰਕਾਂ, thank you.
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।